ਸਿਆਣੇ ਕਹਿੰਦੇ ਨੇ, ਕਿਸੇ ਵੀ ਚੀਜ਼ ਦੀ ਲੋੜ ਤੋਂ ਵੱਧ ਲਤ ਲੱਗ ਜਾਣਾ, ਉਹ ਕਿਤੇ ਨਾ ਕਿਤੇ ਜਾ ਕੇ ਖਤਰਨਾਕ ਸਾਬਤ ਹੁੰਦਾ। ਦੋ ਹਜ਼ਾਰ ਵੀਹ ਦੇ ਵਿੱਚ ਇਹੋ ਜਿਹਾ ਕਰੋਨਾ ਆਇਆ, ਕਰੋਨਾ ਕਾਲ ਦੇ ਵਿੱਚ ਸਭ ਕੁਝ ਬੰਦ ਹੋ ਗਿਆ। ਜੇ ਚੱਲਦੇ ਰਹੇ ਤਾਂ ਮੋਬਾਈਲ। ਜਿਹੜੇ ਬੱਚਿਆਂ ਦੀ ਸਟੱਡੀ ਔਨਲਾਈਨ ਹੋਈ, ਤਕਰੀਬਨ ਸਾਰੇ ਬੱਚਿਆਂ ਦੀ ਹੋਈ। ਔਨਲਾਈਨ ਪੜ੍ਹਾਈ ਕਰਨ ਲਈ ਨਾ ਚਾਹੁੰਦੇ ਹੋਏ ਵੀ ਮਾਪਿਆਂ ਨੂੰ ਬੱਚਿਆਂ ਦੇ ਹੱਥ ਮੋਬਾਈਲ ਦੇਣੇ ਪਏ ਅਤੇ ਬੱਚੇ ਇਸ ਮੋਬਾਈਲ ਦੀ ਗ੍ਰਿਫਤ ਵਿੱਚ ਇਸ ਕਦਰ ਜਕੜੇ ਗਏ ਕਿ ਬਹੁਤ ਸਾਰੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਬਣਨ ਤੋਂ ਪਹਿਲਾਂ ਹੀ ਖਰਾਬ ਹੋ ਗਿਆ। ਜਿਹੜੇ ਮਾਪੇ ਸਮਝਦਾਰ ਸੀ, ਉਹਨਾਂ ਨੇ ਆਪਣੇ ਬੱਚਿਆਂ 'ਤੇ ਕੰਟਰੋਲ ਕੀਤਾ, ਉਹਨਾਂ ਨੂੰ ਸਮਝਾਇਆ ਕਿ ਫੋਨ ਦੀ ਕਿੰਨੀ ਕੁ ਵਰਤੋਂ ਆ ਜਿਹੜੀ ਉਹ ਜਾਇਜ਼ ਆ। ਕਰੋਨਾ ਕਾਲ ਤੋਂ ਬਾਅਦ ਵੀ ਸਕੂਲਾਂ ਲਈ ਈਜ਼ੀ ਹੋ ਗਿਆ WhatsApp ਰਾਹੀਂ ਕੰਮ ਭੇਜਣਾ, ਔਨਲਾਈਨ ਕੰਮ ਭੇਜਣਾ। ਇਸੇ ਲਈ ਇਹ ਜਿਹੜੇ ਮੋਬਾਈਲ ਆ, ਇਹ ਬੱਚਿਆਂ ਦੀ ਲੋੜ ਬਣ ਗਏ। ਇਸੇ ਮੋਬਾਈਲ ਨੇ ਇੱਕ ਨੌਜਵਾਨ ਲੜਕੀ ਦੀ ਕਿਵੇਂ ਕੀਤੀ ਜ਼ਿੰਦਗੀ ਖਰਾਬ, ਅੱਜ ਦੀ ਸੱਚੀ ਘਟਨਾ, ਤੇਰ੍ਹਾਂ ਦਸੰਬਰ ਦੀ ਇੱਕ ਘਟਨਾ। ਇੱਕ ਕੁੜੀ, ਪਲੱਸ ਟੂ ਕਲਾਸ ਦੀ ਨੌਜਵਾਨ ਕੁੜੀ, ਸਤਾਰਾਂ ਸਾਲ ਦੀ, ਉਹਦੇ ਘਰ ਦੇ ਵਿਆਹ ਜਾਂਦੇ ਨੇ ਅਤੇ ਉਹ ਕਹਿੰਦੀ ਹੈ ਕਿ ਮੇਰੇ ਪੇਪਰ ਨੇੜੇ ਆ ਰਹੇ ਆ, ਮੇਰਾ ਸਿਲੇਬਸ ਕਾਫੀ ਰਹਿੰਦਾ, ਇਸ ਲਈ ਮੈਂ ਨਹੀਂ ਜਾਣਾ, ਮੈਂ ਘਰੇ ਹੀ ਰਹਿਣਾ। ਅਤੇ ਕੁੜੀ ਦੇ ਮਾਪੇ ਕਹਿੰਦੇ ਆ ਕਿ ਵੀ ਤੂੰ ਘਰੇ ਇਕੱਲੀ ਕਿਵੇਂ ਰਵੇਂਗੀ? ਕੁੜੀ ਕਹਿੰਦੀ ਕਿ ਮੇਰੀ ਭਤੀਜੀ ਆ ਜਿਹੜੀ, ਕੁੜੀ ਦੇ ਭਰਾ ਭਰਜਾਈ ਉਸੇ ਪਿੰਡ ਦੇ ਵਿੱਚ ਰਹਿੰਦੇ ਸੀ, ਅਲੱਗ ਘਰੇ ਰਹਿੰਦੇ ਸੀ ਉਹ। ਪੰਜ ਕੁ ਸਾਲ ਦੀ ਉਹਦੀ ਭਤੀਜੀ ਸੀ ਕਿ ਮੈਂ ਉਹਨੂੰ ਪਾਲੂੰਗੀ ਕੋਲ। ਸ਼ਹਿਰਾਂ ਦੇ ਵਿੱਚ ਵੀ ਬਹੁਤ ਵਾਰ ਅਕਸਰ ਹੁੰਦਾ ਵੀ ਜਦੋਂ ਮਾਪੇ ਜਾਂਦੇ ਆ ਤਾਂ ਉਹ ਬੱਚਿਆਂ ਨੂੰ ਇਕੱਲੇ ਛੱਡ ਜਾਂਦੇ ਆ ਕਿ ਲੋਕ ਲੱਗਦੇ ਆ, ਚਲੋ ਬੱਚੇ ਘਰੇ ਰਹਿਣਗੇ। ਚਲੋ ਉਹ ਕੁੜੀ ਵੀ ਘਰੇ ਰਹਿੰਦੀ ਆ, ਮਾਂ ਪਿਓ ਆ ਜਿਹੜੇ ਉਹ ਵਿਆਹ ਜਾਂਦੇ ਆ। ਵਿਆਹ ਗਏ ਉਹ, ਉਹਨਾਂ ਨੂੰ ਲੇਟ ਹੋ ਗਏ, ਉੱਥੇ ਉਹਨਾਂ ਨੂੰ ਰੁਕਣਾ ਪੈ ਗਿਆ ਅਤੇ ਕੁੜੀ ਆਪਣੇ ਘਰ ਦੇ ਵਿੱਚ ਇਕੱਲੀ ਸੀ, ਕੋਲ ਉਹਦੀ ਭਤੀਜੀ ਪਈ ਸੀ। ਅਤੇ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਕੁੜੀ ਦੇ ਮਾਂ ਪਿਓ ਘਰ ਆਉਂਦੇ ਆ ਅਤੇ ਉਹ ਵੇਖਦੇ ਆ ਵੀ ਘਰ ਦੇ ਵਿੱਚ ਕੁਛ ਵੀ ਹਿੱਲ ਜੁਲ ਨਹੀਂ ਹੋਈ, ਵੀ ਕੁੜੀ ਵੀ ਹੈ ਨਹੀਂ, ਦਿਸ ਨਹੀਂ ਰਹੀ। ਉਹ ਚਾਰ ਚੁਫੇਰੇ ਵੇਖਦੇ ਆ ਅਤੇ ਚਲੋ ਅੰਦਰ ਜਾਂਦੇ ਆ। ਜਦੋਂ ਉਹ ਕੁੜੀ ਦੇ ਕਮਰੇ 'ਚ ਜਾਂਦੇ ਆ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਹਨਾਂ ਦੀ ਜਿਹੜੀ ਮੁਟਿਆਰ ਧੀ ਸੀ ਉਹ ਬਿਨਾਂ ਕੱਪੜਿਆਂ ਤੋਂ ਨਗਨ ਹਾਲਤ ਦੇ ਵਿੱਚ ਬੈੱਡ 'ਤੇ ਪਈ ਸੀ, ਉਹਨੂੰ ਕੋਈ ਸੁਰਤ ਨਹੀਂ ਸੀ। ਪਹਿਲੀ ਦਿੱਖ ਦੇ ਵਿੱਚ ਉਹਨਾਂ ਨੂੰ ਇਹ ਲੱਗਿਆ ਵੀ ਸ਼ਾਇਦ ਸਾਡੀ ਕੁੜੀ ਹੈ ਜਿਹੜੀ ਉਹ ਬੇਹੋਸ਼ ਆ। ਚਲੋ ਆਪਣੀ ਮੁਟਿਆਰ ਧੀ ਨੂੰ ਨਗਨ ਹਾਲਤ ਦੇ ਵਿੱਚ ਦੇਖ ਕੇ ਪਿਓ ਦੇ ਤਾਂ ਪੈਰ ਵੈਸੇ ਹੀ ਰੁਕ ਗਏ ਅਤੇ ਉਹਦੇ ਘਰ ਵਾਲੀ ਜਾਂਦੀ ਆ, ਕੁੜੀ ਦੀ ਮਾਂ ਉਹ 'ਤੇ ਕੱਪੜਾ ਦਿੰਦੀ ਆ। ਕੱਪੜਾ ਦੇ ਕੇ ਉਹਦੇ ਕੱਪੜੇ ਵਗੈਰਾ ਪਾਉਂਦੀ ਆ ਅਤੇ ਫਿਰ ਉਹ ਆਪਣੇ ਘਰ ਵਾਲੇ ਨੂੰ ਬੁਲਾਉਂਦੀ ਆ। ਜਦੋਂ ਉਹ ਦੋਨੋਂ ਜੀ ਕੁੜੀ ਨੂੰ ਵੇਖਦੇ ਆ ਤਾਂ ਕੁੜੀ ਦੀ ਜੋ ਹਾਲਤ ਸੀ ਉਹ ਖਰਾਬ ਸੀ, ਉਹ ਬਿਲਕੁਲ ਆਕੜ ਚੁੱਕੀ ਸੀ ਅਤੇ ਉਹਦੀ ਮੌਤ ਹੋ ਚੁੱਕੀ ਸੀ।
ਹੁਣ ਇਸ ਕੁੜੀ ਦੀ ਇਸ ਤਰ੍ਹਾਂ ਮੌਤ ਹੋ ਜਾਣਾ ਤੇ ਨਗਨ ਹਾਲਤ ਦੇ ਵਿੱਚ ਉਹਦੀ ਲਾਸ਼ ਮਿਲਣਾ, ਉਹ ਵੀ ਉਹਦੇ ਘਰ ਦੇ ਵਿੱਚ, ਇਹ ਸਾਰਿਆਂ ਲਈ ਲੂੰ ਕੰਡੇ ਖੜ੍ਹੇ ਕਰਨ ਵਾਲੀ ਗੱਲ ਸੀ। ਕੁੜੀ ਦੇ ਮਾਂ ਪਿਓ ਉਹਦੇ ਭਰਾ ਭਰਜਾਈ ਨੂੰ ਬੁਲਾਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇੱਧਰ ਆ ਕੇ ਨਹੀਂ ਵੇਖਿਆ? ਉਹ ਕਹਿੰਦੇ ਵੀ ਨਹੀਂ, ਕਿਉਂਕਿ ਸਵੇਰ ਦਾ ਹੀ ਸਮਾਂ ਸੀ, ਉਹਨਾਂ ਨੂੰ ਇਹ ਸੀ ਵੀ ਹਜੇ ਸੁੱਤੀਆਂ ਪਈਆਂ ਹੋਣਗੀਆਂ ਭੂਆ ਭਤੀਜੀ ਵੀ ਜਾਂ ਉੱਧਰ ਹੋਣਗੀਆਂ। ਹੁਣ ਉਹਨਾਂ ਨੂੰ ਨਹੀਂ ਪਤਾ ਸੀ ਹਨਾ ਵੀ ਇੱਦਾਂ ਦਾ ਕੁਛ ਹੋ ਗਿਆ ਹੋਊ। ਚਲੋ ਮੌਕੇ 'ਤੇ ਪੁਲਿਸ ਆ ਜਿਹੜੀ ਉਹ ਬੁਲਾਈ ਜਾਂਦੀ ਆ। ਪੁਲਿਸ ਆ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਆ ਤੇ ਕੁੜੀ ਦਾ ਪੋਸਟਮਾਰਟਮ ਕੀਤਾ ਜਾਂਦਾ। ਜਦੋਂ ਕੁੜੀ ਦਾ ਪੋਸਟਮਾਰਟਮ ਕੀਤਾ ਜਾਂਦਾ ਤਾਂ ਪੋਸਟਮਾਰਟਮ ਦੀ ਰਿਪੋਰਟ ਆ ਜਿਹੜੀ ਉਹ ਤੀਜੇ ਦਿਨ ਆਉਂਦੀ ਆ। ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਜਿਸ ਦਿਨ ਕੁੜੀ ਦੀ ਮੌਤ ਹੋਈ ਆ, ਉਹਨੇ ਦੋ ਵਾਰ ਕਿਸੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਤੇ ਉਹ ਰਿਲੇਸ਼ਨ ਜ਼ੋਰ ਜ਼ਬਰਦਸਤੀ ਦਾ ਸਿੱਟਾ ਨਹੀਂ ਸੀ, ਮਤਲਬ ਕਿਸੇ ਨੇ ਜ਼ੋਰ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਸੀ, ਉਹ ਰਿਲੇਸ਼ਨ ਕੁੜੀ ਦੀ ਮਰਜ਼ੀ ਨਾਲ ਬਣੇ ਸੀ। ਫਿਰ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਅਗਲਾ ਸਟੈਪ ਚੱਕਦੀ ਆ, ਉਹ ਕੁੜੀ ਦੇ ਮਾਂ ਪਿਓ ਨੂੰ ਪੁੱਛਦੀ ਆ ਕਿ ਤੁਹਾਡੀ ਕੁੜੀ ਦਾ ਕਿਸੇ ਨਾਲ ਕੋਈ ਰਿਲੇਸ਼ਨ, ਕੋਈ ਅਫੇਅਰ ਹੋਵੇ? ਉਹ ਕਹਿੰਦੇ ਵੀ ਨਹੀਂ, ਸਾਡੀ ਕੁੜੀ ਤਾਂ ਇੱਦਾਂ ਦੀ ਹੈ ਨਹੀਂ ਸੀ, ਸਾਡੀ ਕੁੜੀ ਤਾਂ ਫੋਨ 'ਤੇ ਸਾਰਾ ਦਿਨ ਪੜ੍ਹਦੀ ਸੀ, ਉਹ ਤਾਂ ਪੜ੍ਹਾਈ ਕਰਦੀ ਸੀ। ਉਹ ਕਹਿੰਦੇ ਵੀ ਜੇ ਕੋਈ ਗੱਲ ਹੈਗੀ ਆ ਤਾਂ ਦੱਸ ਦਿਓ ਵੀ ਫੇਰ ਹੀ ਅਸੀਂ ਦੋਸ਼ੀਆਂ ਤੱਕ ਪਹੁੰਚਾਂਗੇ। ਪਰ ਮਾਂ ਪਿਓ ਇਹ ਮੰਨਣ ਨੂੰ ਤਿਆਰ ਨਹੀਂ ਹੁੰਦੇ, ਕਿਉਂਕਿ ਕੁੜੀ ਦੀ ਕਦੇ ਵੀ ਕੋਈ ਸ਼ਿਕਾਇਤ ਨਹੀਂ ਆਈ ਸੀ, ਨਾ ਹੀ ਮਾਂ ਪਿਓ ਨੂੰ ਕਿਸੇ ਗੱਲ ਦਾ ਪਤਾ ਲੱਗਿਆ ਸੀ। ਫਿਰ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਸ ਤੋਂ ਅਗਲਾ ਸਟੈਪ ਚੱਕਦੀ ਆ, ਕੁੜੀ ਦਾ ਮੋਬਾਈਲ ਨੰਬਰ ਲੈ ਕੇ ਉਹਦੀ ਕਾਲ ਰਿਕਾਰਡਿੰਗ ਆ ਜਿਹੜੀ ਉਹ ਕਢਾਈ ਜਾਂਦੀ ਆ। ਕੁੜੀ ਦੀ ਗੂਗਲ ਹਿਸਟਰੀ ਵਗੈਰਾ ਸਾਰੀ ਚੈੱਕ ਕੀਤੀ ਜਾਂਦੀ ਆ ਤਾਂ ਪਤਾ ਲੱਗਦਾ ਵੀ ਕੁੜੀ ਆ ਜਿਹੜੀ ਉਹ ਫੋਨ ਦੇ ਉੱਪਰ ਜ਼ਿਆਦਾ ਗਲਤ ਚੀਜ਼ਾਂ ਵੇਖਦੀ ਸੀ। ਉਹ ਚੀਜ਼ਾਂ ਵੇਖਣ ਦੇ ਨਾਲ ਉਸ ਤੋਂ ਬਾਅਦ ਉਹਦੇ ਕੋਲ ਸੋਸ਼ਲ ਮੀਡੀਆ ਦੇ ਪਲੇਟਫਾਰਮ ਸੀ, ਇੰਸਟਾਗ੍ਰਾਮ, ਸਨੈਪਚੈਟ 'ਤੇ ਉਹਦੇ ਬਹੁਤ ਸਾਰੇ ਦੋਸਤ ਸੀ ਜਿਨ੍ਹਾਂ ਨਾਲ ਉਹ ਚੈਟ ਕਰਦੀ ਸੀ ਅਤੇ ਇੰਸਟਾਗ੍ਰਾਮ 'ਤੇ ਹੀ ਉਹਦੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਹੋ ਜਾਂਦੀ ਆ। ਜਦੋਂ ਕਰੋਨਾ ਆਇਆ ਉਦੋਂ ਉਹਨੇ ਫੋਨ ਲਿਆ, ਇੰਸਟਾਗ੍ਰਾਮ I D ਬਣਾਈ। ਹੁਣ ਬੱਚੇ ਮਾਂ ਪਿਓ ਨੂੰ ਥੋੜ੍ਹੀ ਨਾ ਸਾਰੀ ਗੱਲ ਦੱਸਦੇ ਆ। ਬਾਕੀ ਮਾਂ ਪਿਓ ਨੂੰ ਕਈ ਵਾਰੀ ਇੰਨੀ ਜਾਣਕਾਰੀ ਨਹੀਂ ਹੁੰਦੀ ਕਿ ਸਾਡੇ ਬੱਚੇ ਦੇ ਫੋਨ 'ਚ ਕੀ ਕੁਛ ਆ। ਵੈਸੇ ਵੀ ਇੰਨੀ ਪ੍ਰਾਈਵੇਸੀ ਆ ਫੋਨਾਂ ਦੇ ਵਿੱਚ, ਐਪ ਨੂੰ ਲੋਕ ਲੱਗਦੇ ਆ, ਨਹੀਂ ਪਤਾ ਕਿ ਬੱਚੇ ਦੇ ਮਨ 'ਚ ਕੀ ਚੱਲ ਰਿਹਾ। ਅਤੇ ਚਲੋ ਜਦੋਂ ਇਹ ਗੱਲ ਨਿਕਲਦੀ ਆ, ਇੱਕ ਫੋਨ ਜਿਹਤੇ ਉਹ ਵਾਰ-ਵਾਰ ਗੱਲ ਕਰਦੀ ਸੀ, ਲੰਬੀ ਗੱਲ ਹੁੰਦੀ ਸੀ, ਇੱਕ ਨੰਬਰ ਆ ਜਿਹੜਾ ਨਿਕਲਦਾ ਕਾਲ ਡਿਟੇਲ ਦੇ ਵਿੱਚੋਂ ਅਤੇ ਉਹ ਨੰਬਰ 'ਤੇ ਜਦੋਂ ਫੋਨ ਕੀਤਾ ਜਾਂਦਾ ਤਾਂ ਅੱਗੋਂ ਉਹ ਬੰਦਾ ਫੋਨ ਚੁੱਕਦਾ। ਉਹ ਥੋੜ੍ਹੀ ਵੱਡੀ ਉਮਰ ਦਾ ਬੰਦਾ ਹੁੰਦਾ। ਉਹਨੂੰ ਪੁਲਿਸ ਕਹਿੰਦੀ ਹੈ ਵੀ ਤੈਨੂੰ ਪੁਲਿਸ ਥਾਣੇ ਆਉਣਾ ਪਊਗਾ ਅਤੇ ਉਹਨੂੰ ਵੀ ਪਤਾ ਸੀ ਕਿ ਮੇਰੇ ਤੱਕ ਪੁਲਿਸ ਨੇ ਪਹੁੰਚਣਾ। ਉਹ ਕਹਿੰਦਾ ਕਿ ਹਾਂਜੀ, ਮੈਂ ਜ਼ਰੂਰ ਆ ਜਾਊਂਗਾ। ਪੁਲਿਸ ਉਸ ਬੰਦੇ ਨੂੰ ਥਾਣੇ ਦੇ ਵਿੱਚ ਬੁਲਾਉਂਦੀ ਆ ਅਤੇ ਉਹ ਤੋਂ ਪੁੱਛਗਿੱਛ ਕਰਦੀ ਆ। ਉਹਨੂੰ ਪੁੱਛਿਆ ਜਾਂਦਾ ਵੀ ਹਾਂ ਭਾਈ ਦੱਸ ਵੀ ਤੇਰੇ ਕੁੜੀ ਨਾਲ ਰਿਲੇਸ਼ਨ ਸੀ, ਗੱਲਬਾਤ ਸੀ ਅਤੇ ਕੁੜੀ ਹੈ ਜਿਹੜੀ ਉਹ ਇਸ ਹਾਲਤ ਦੇ ਵਿੱਚ ਮਿਲੀ ਹੈ, ਵੀ ਕੀ ਗੱਲ ਆ?
ਫਿਰ ਉਹ ਬੰਦਾ ਜਿਹੜਾ ਪੁਲਿਸ ਨੂੰ ਦੱਸਦਾ ਵੀ ਅਸੀਂ ਇੰਸਟਾਗ੍ਰਾਮ ਦੇ ਜ਼ਰੀਏ ਇੱਕ ਦੂਜੇ ਨੂੰ ਜਾਣਨ ਲੱਗੇ ਹਾਂ ਤੇ ਸਾਡੀ ਗੱਲਬਾਤ ਹੁੰਦੀ ਸੀ, ਸਾਡਾ ਅਫੇਅਰ ਚੱਲਦਾ ਸੀ। ਮੈਂ ਕੁੜੀ ਨੂੰ ਮਿਲਣ ਲਈ ਕਹਿੰਦਾ ਸੀ ਤੇ ਕੁੜੀ ਵੀ ਚਾਹੁੰਦੀ ਸੀ ਮੈਨੂੰ ਮਿਲਣਾ। ਸਾਡੀ ਦੋਨਾਂ ਦੀ ਰਜ਼ਾਮੰਦੀ ਸੀ, ਮੈਂ ਕੋਈ ਉਹਦੇ ਨਾਲ ਧੱਕਾ ਨਹੀਂ ਕੀਤਾ, ਜ਼ੋਰ ਜ਼ਬਰਦਸਤੀ ਨਹੀਂ ਕੀਤੀ। ਕਹਿੰਦਾ ਪਹਿਲਾਂ ਅਸੀਂ ਕਈ ਵਾਰ ਮਿਲਣ ਦੀ ਕੋਸ਼ਿਸ਼ ਕੀਤੀ ਪਰ ਸਾਨੂੰ ਮੌਕਾ ਨਹੀਂ ਮਿਲਿਆ। ਹੁਣ ਜਦੋਂ ਕੁੜੀ ਨੇ ਮੈਨੂੰ ਦੱਸਿਆ ਵੀ ਮੇਰੇ ਮੰਮੀ ਪਾਪਾ ਵਿਆਹ ਜਾ ਰਹੇ ਨੇ, ਵੀ ਤੂੰ ਸਾਡੇ ਘਰ ਆ ਜੀਂ, ਕਹਿੰਦਾ ਕਿ ਮੈਂ ਆਇਆ, ਪਰ ਮੈਂ ਕਹਿੰਦਾ ਜ਼ੋਰ ਜ਼ਬਰਦਸਤੀ ਨਾਲ ਨਹੀਂ ਆਇਆ। ਅਸੀਂ ਰਿਲੇਸ਼ਨ ਬਣਾਏ ਆ ਤੇ ਉਸ ਤੋਂ ਬਾਅਦ ਵੀ ਮੈਂ ਚਲਾ ਗਿਆ। ਤਾਂ ਪੁਲਿਸ ਕਹਿੰਦੀ ਹੈ ਵੀ ਇੰਨੀ ਕੁ ਗੱਲ ਨਹੀਂ ਹੈਗੀ, ਇੱਕ ਕੁੜੀ ਦਾ ਨਗਨ ਹਾਲਤ ਦੇ ਵਿੱਚ ਮਿਲਣਾ ਤੇ ਉਹਦੀ ਮੌਤ ਹੋ ਚੁੱਕੀ ਹੋਵੇ, ਵੀ ਸਾਨੂੰ ਪੋਸਟਮਾਰਟਮ ਦੇ ਵਿੱਚੋਂ ਜੋ ਗੱਲ ਪਤਾ ਲੱਗੀ ਆ ਵੀ ਦੋ ਵਾਰ ਰਿਲੇਸ਼ਨ ਬਣਿਆ, ਵੀ ਕਾਰਨ ਕੀ ਹੋਇਆ। ਪਹਿਲਾਂ ਤਾਂ ਉਹ ਟਾਲ ਮਟੋਲ ਕਰਨ ਦੀ ਕੋਸ਼ਿਸ਼ ਕਰਦਾ ਤੇ ਪੁਲਿਸ ਵਾਲੇ ਇੱਕ ਵਾਰ ਉਹਨੂੰ ਭੇਜ ਦਿੰਦੇ ਆ। ਉਸ ਤੋਂ ਬਾਅਦ ਉਹ ਕੁੜੀ ਦਾ ਫੋਨ ਆ ਜਿਹੜਾ ਚੈੱਕ ਕਰਦੇ ਆ, ਕੁੜੀ ਦਾ ਫੋਨ ਚੈੱਕ ਕਰਦੇ ਆ, ਚਲੋ ਚੈਟ ਵਗੈਰਾ ਉਹਨਾਂ ਦੀ ਜਿਹੜੀ ਨਿਕਲਦੀ ਆ ਤੇ ਉਹ ਤੋਂ ਇਹੀ ਗੱਲ ਸਾਬਤ ਹੁੰਦੀ ਆ ਵੀ ਕੁੜੀ ਨੇ ਉਸ ਮੁੰਡੇ ਨੂੰ, ਉਸ ਬੰਦੇ ਨੂੰ ਬੁਲਾਇਆ ਸੀ, ਉਹਨਾਂ ਦਾ ਰਿਲੇਸ਼ਨ ਸੀ, ਉਹਨਾਂ ਦੀ ਲੰਬੀ ਗੱਲਬਾਤ ਜਿਹੜੀ ਚੈਟ ਆ ਫੋਨ ਦੇ ਵਿੱਚੋਂ ਮਿਲਦੀ ਆ। ਫਿਰ ਪੁਲਿਸ ਆ ਜਿਹੜੀ ਉਹ ਸਾਰੇ ਘਰ ਦੀ ਤਲਾਸ਼ੀ ਲੈਂਦੀ ਆ। ਜਦੋਂ ਤਲਾਸ਼ੀ ਲੈਂਦੀ ਆ ਤੇ ਕਮਰੇ ਦੀ ਜਦੋਂ ਤਲਾਸ਼ੀ ਲਈ ਜਾਂਦੀ ਆ ਤਾਂ ਉੱਥੋਂ ਨਾ ਇੱਕ ਦਵਾਈਆਂ ਦਾ ਰੈਪਰ ਮਿਲਦਾ। ਉਹ ਰੈਪਰ ਆ ਜਿਹੜਾ ਉਹਨੂੰ ਵੇਖ ਕੇ ਪੁਲਿਸ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਹ ਕੋਈ ਆਮ ਦਵਾਈ ਨਹੀਂ ਸੀ, ਉਹ ਸ਼ਕਤੀ ਵਰਧਕ ਕੋਈ ਦਵਾਈ ਸੀ। ਉਹ ਦਵਾਈ ਦੀ ਵਰਤੋਂ, ਉਸ ਗੋਲੀ ਦੀ ਵਰਤੋਂ ਉਸ ਬੰਦੇ ਦੁਆਰਾ ਕੀਤੀ ਗਈ ਸੀ ਕੁੜੀ ਨੂੰ ਮਿਲਣ ਆਉਣ ਤੋਂ ਪਹਿਲਾਂ। ਫਿਰ ਪੁਲਿਸ ਆ ਜਿਹੜੀ ਦੁਬਾਰਾ ਉਸ ਬੰਦੇ ਦੇ ਨਾਲ ਕੰਟੈਕਟ ਕਰਦੀ ਆ ਤੇ ਉਹਨੂੰ ਬੁਲਾਉਂਦੀ ਆ। ਉਸ ਬੰਦੇ ਨੂੰ ਇਹ ਲੱਗਦਾ ਸੀ ਵੀ ਮੈਂ ਸ਼ਾਇਦ ਬਚ ਜਾਊਂਗਾ, ਵੀ ਮੇਰਾ ਤਾਂ ਕੋਈ ਕਸੂਰ ਹੀ ਨਹੀਂ। ਤੇ ਚਲੋ ਉਹਨੂੰ ਦੁਬਾਰਾ ਬੁਲਾਇਆ ਜਾਂਦਾ ਪੁੱਛਗਿੱਛ ਲਈ, ਉਹ ਦੁਬਾਰਾ ਵੀ ਆ ਜਾਂਦਾ, ਭੱਜਦਾ ਨਹੀਂ ਹੈਗਾ ਉਹ। ਤੇ ਪੁਲਿਸ ਜਦੋਂ ਉਹਨਾਂ ਨੂੰ ਉਹ ਰੈਪਰ ਦਿਖਾਉਂਦੀ ਆ ਕਿ ਇਹ ਦਵਾਈ ਆ ਜਿਹੜੀ ਇਹ ਤੂੰ ਖਾਧੀ, ਵੀ ਉਸ ਤੋਂ ਬਾਅਦ ਹੀ ਕੁੜੀ ਨਾਲ ਕੋਈ ਤੂੰ ਜ਼ੋਰ ਜ਼ਬਰਦਸਤੀ ਕੀਤੀ, ਤਾਂ ਉਹ ਕਹਿੰਦਾ ਕਿ ਠੀਕ ਹੈ ਇਹ ਗੱਲ ਵੀ ਮੈਂ ਇਹ ਦਵਾਈ ਖਾਧੀ ਆ ਤੇ ਸਾਡਾ ਰਿਲੇਸ਼ਨ ਬਣਿਆ ਲਗਾਤਾਰ ਸਾਡਾ ਹੈ ਨਾ, ਅਸੀਂ ਰਿਲੇਸ਼ਨ ਬਣਾਇਆ। ਤੇ ਫਿਰ ਉਹ ਦੱਸਦਾ ਕਿ ਜਦੋਂ ਸਾ ਅਸੀਂ ਮਤਲਬ ਮਿਲੇ ਆ ਤੇ ਵੀ ਕੁੜੀ ਨੂੰ ਠੰਡ ਜ਼ਿਆਦਾ ਲੱਗੀ। ਹੁਣ ਉਹਨੇ ਤਾਂ ਨਸ਼ਾ ਖਾਧਾ ਹੋਇਆ ਸੀ, ਉਹਨੂੰ ਤਾਂ ਨਹੀਂ ਲੱਗਿਆ, ਕੁੜੀ ਨੂੰ ਠੰਡ ਲੱਗੀ ਤੇ ਉਸ ਬੰਦੇ ਨੇ ਹੈਵਾਨ ਬਣਿਆ, ਉਹਨੇ ਕੁੜੀ ਨੂੰ ਮਤਲਬ ਕੱਪੜੇ ਤੱਕ ਨਹੀਂ ਪਹਿਨਣ ਦਿੱਤੇ। ਇੰਨੀ ਮਤਲਬ ਉਹਦੇ ਅੰਦਰ ਕੋਈ ਹਵਸ ਸੀ, ਉਹਨੇ ਦਵਾਈ ਖਾਧੀ ਤੇ ਕੁੜੀ ਨੂੰ ਠੰਡ ਲੱਗੀ। ਉਹ ਕਹਿੰਦਾ ਵੀ ਮੈਂ ਉਹਨੂੰ ਅੰਗੀਠੀ ਵੀ ਅੱਗ ਬਾਲ ਕੇ ਰੱਖੀ ਤੇ ਕਹਿੰਦਾ ਉਹ ਮਤਲਬ ਇੰਨੀ ਜ਼ਿਆਦਾ ਕੰਬਣ ਲੱਗ ਗਈ ਤੇ ਕਹਿੰਦਾ ਮੈਂ ਡਰ ਗਿਆ। ਉਸ ਤੋਂ ਬਾਅਦ ਕਹਿੰਦਾ ਮੈਂ ਉਹਨੂੰ ਕੰਬਲ ਦੇ ਵਿੱਚ ਪਾ ਕੇ ਤੇ ਅੰਗੀਠੀ ਛੱਡ ਕੇ ਚਲਿਆ ਗਿਆ ਸੀ।
ਕਿਉਂਕਿ ਕਹਿੰਦਾ ਮੈਂ ਬਹੁਤ ਡਰ ਗਿਆ ਸੀ। ਤੇ ਉੱਥੇ ਹੀ ਠੰਡ ਲੱਗਣ ਨਾਲ ਕੁੜੀ ਦੀ ਹੈ ਜਿਹੜੀ ਉਹ ਮੌਤ ਹੋ ਜਾਂਦੀ ਆ। ਤੇ ਫਿਰ ਪੁਲਿਸ ਕਹਿੰਦੀ ਹੈ ਵੀ ਤੂੰ ਹੀ ਕਾਤਲ ਹੋਇਆ। ਪਹਿਲੀ ਗੱਲ ਤਾਂ ਤੂੰ ਇਹ ਗੁਨਾਹ ਕੀਤਾ ਵੀ ਤੂੰ ਇੱਕ ਨਾਬਾਲਗ ਲੜਕੀ ਨਾਲ ਸਰੀਰਕ ਸੰਬੰਧ ਬਣਾਏ, ਜਿਹੜੇ ਕਿ ਗਲਤ ਨੇ, ਤੇਰੇ ਤੇ ਬਲਾਤਕਾਰ ਦਾ ਪਰਚਾ ਬਣਦਾ। ਉਹਦੇ ਤੇ ਬਲਾਤਕਾਰ ਦਾ ਪਰਚਾ ਪਾਇਆ ਗਿਆ। ਦੂਸਰੀ ਗੱਲ, ਤੂੰ ਕੁੜੀ ਨਾਲ ਇੰਨੀ ਕੁ ਮਤਲਬ ਦਰਿੰਦਗੀ ਦਿਖਾਈ ਕਿ ਤੂੰ ਆਪਣੀ ਫਿਜ਼ੀਕਲ ਹਵਸ ਮਿਟਾਉਣ ਲਈ ਸ਼ਕਤੀਵਰਧਕ ਗੋਲੀਆਂ ਖਾਧੀਆਂ ਤੇ ਉਸ ਤੋਂ ਬਾਅਦ ਤੂੰ ਕੁੜੀ ਨੂੰ ਇਸ ਹਾਲਤ ਦੇ ਵਿੱਚ ਛੱਡ ਕੇ ਗਿਆ ਵੀ ਜਦੋਂ ਪਤਾ ਸੀ ਕੁੜੀ ਬਿਮਾਰ ਆ, ਉਹਨੂੰ ਠੰਡ ਲੱਗ ਰਹੀ ਆ, ਕਿੱਥੇ ਤੈਨੂੰ ਉਹਦੀ ਸੰਭਾਲ ਕਰਨੀ ਚਾਹੀਦੀ ਸੀ ਤੇ ਕਿੱਥੇ ਤੂੰ ਉਹਨੂੰ ਮਰਨ ਲਈ ਛੱਡ ਗਿਆ। ਉਹਦੇ ਤੇ ਫਿਰ ਰੇਪ ਦਾ ਤੇ ਕਤਲ ਦਾ ਜਿਹੜਾ ਪਰਚਾ ਉਹ ਪਾਇਆ ਜਾਂਦਾ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਦੋਂ ਕੁੜੀ ਦੇ ਮਾਂ ਪਿਓ ਨੂੰ ਇਹ ਗੱਲ ਪਤਾ ਲੱਗਦੀ ਆ, ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇਹ ਗੱਲ ਫੈਲਦੀ ਆ, ਤਾਂ ਲੋਕ ਆ ਜਿਹੜੇ ਉਹ ਹੈਰਾਨ ਰਹਿ ਜਾਂਦੇ ਨੇ ਕਿ ਦੇਖੋ ਇੱਕ ਨਰਮ ਦਿਸਣ ਵਾਲੀ ਕੁੜੀ ਜਿਹਦੀ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਆਈ ਸੀ, ਮੋਬਾਈਲ ਨੇ ਕਿਵੇਂ ਉਹਦੀ ਜ਼ਿੰਦਗੀ ਖਰਾਬ ਕੀਤੀ। ਅਸੀਂ ਆਪਣੇ ਜਵਾਨ ਹੁੰਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਜਿਹੜੇ ਫੋਨ ਦੇ ਰਹੇ ਹਾਂ ਤੇ ਮੁੜ ਕੇ ਅਸੀਂ ਇਸ ਗੱਲ ਦਾ ਵੀ ਧਿਆਨ ਨਹੀਂ ਦਿੰਦੇ ਕਿ ਸਾਡੇ ਬੱਚੇ ਕੀ ਕਰ ਰਹੇ ਨੇ ਫੋਨ ਦੇ ਵਿੱਚ। ਬਹੁਤ ਸਾਰੀਆਂ ਕੇਅਰਲੈਸ ਮਾਵਾਂ ਮੈਂ ਵੇਖੀਆਂ ਨੇ ਕਿ ਉਹ ਮੁਟਿਆਰਾਂ ਧੀਆਂ ਨੂੰ ਫੋਨ ਦੇ ਕੇ ਆਪ ਬਾਹਰ ਤੁਰੀਆਂ ਫਿਰਦੀਆਂ ਰਹਿਣਗੀਆਂ, ਕਹਿਣਗੀਆਂ ਸਾਡੇ ਬੱਚੇ ਤਾਂ ਪੜ੍ਹਦੇ ਆ। ਜਿਹੜੀਆਂ ਮੇਰੀਆਂ ਨੋਨ ਹੁੰਦੀਆਂ, ਕੇਅਰਲੈਸ ਹੁੰਦੀਆਂ, ਮੈਂ ਉਹਨਾਂ ਨੂੰ ਅਕਸਰ ਇਹ ਗੱਲ ਕਹਿ ਦਿੰਦੀ ਹੁੰਦੀ ਆ ਕਿ ਬੱਚੇ ਦਾ ਪੈਰ ਥਿੜਕਦੇ ਕੋਈ ਟਾਈਮ ਨਹੀਂ ਲੱਗਦਾ, ਕਿਉਂਕਿ ਬੱਚੇ ਨੂੰ ਚੰਗੇ ਮਾੜੇ ਦਾ ਨਹੀਂ ਪਤਾ ਹੁੰਦਾ। ਉੱਥੇ ਮਾਂ ਪਿਓ ਦਾ ਫਰਜ਼ ਬਣਦਾ, ਜੇ ਅਸੀਂ ਆਪਣੇ ਬੱਚਿਆਂ ਨੂੰ ਆਜ਼ਾਦੀ ਦਿੰਦੇ ਹਾਂ ਨਾ, ਬੱਚੇ ਆਜ਼ਾਦੀ ਦਾ ਗਲਤ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਮਨ ਹੀ ਇਹੋ ਜਿਹਾ ਹੁੰਦਾ। ਜੇ ਬੱਚਿਆਂ ਦੇ ਵਿੱਚ ਮੈਚਿਓਰਟੀ ਹੋਵੇ, ਸਮਝ ਹੋਵੇ, ਤਾਂ ਉਹ ਗਲਤੀਆਂ ਹੀ ਨਾ ਕਰਨ। ਪਰ ਇੱਥੇ ਮਾਂ ਪਿਓ ਦੀ ਵੱਡੀ ਗਲਤੀ ਹੁੰਦੀ ਆ ਕਿ ਇਹ ਕਹਿਣਾ ਆਪਣੇ ਬੱਚਿਆਂ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨਾ। ਅਸੀਂ ਨਿੱਤ ਦਿਨ ਇਹੋ ਜਿਹੀਆਂ ਘਟਨਾਵਾਂ ਸੁਣਦੇ ਹਾਂ, ਫਿਰ ਇਹੋ ਜਿਹੀਆਂ ਘਟਨਾਵਾਂ ਮਾਂ ਪਿਓ ਨੂੰ ਸਮਾਜ ਦੇ ਵਿੱਚ ਜਲੀਲ ਕਰਦੀਆਂ ਨੇ, ਮਰਨ ਲਈ ਮਜਬੂਰ ਕਰ ਦਿੰਦੀਆਂ ਨੇ। ਕਿਉਂਕਿ ਇਹ ਘਟਨਾ ਸਾਰੇ ਅਖਬਾਰਾਂ ਦੇ ਵਿੱਚ ਤੇ ਸੋਸ਼ਲ ਮੀਡੀਆ ਤੇ ਫੈਲੀ, ਸਾਰੇ ਲੋਕ ਆ ਜਿਹੜੇ ਉਹ ਮਾੜਾ ਚੰਗਾ ਬੋਲ ਰਹੇ ਸੀ। ਫਿਰ ਲੋਕ ਆਪਣੀ ਭਾਸ਼ਾ ਜਿਹੜੀ ਉਹ ਵੀ ਲਿਮਟ ਦੇ ਵਿੱਚ ਨਹੀਂ ਰੱਖਦੇ। ਦੇਖੋ, ਜੇ ਕਿਸੇ ਦੇ ਮੱਥੇ ਤੇ ਕਲੰਕ ਲਿਖਿਆ ਤੇ ਉਹ ਲੱਗ ਜਾਂਦਾ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ, ਨਾ ਮਾਂ ਪਿਓ ਦਾ ਜੀਅ ਕਰਦਾ, ਨਾ ਬੱਚਿਆਂ ਦਾ। ਕੋਈ ਨਹੀਂ ਚਾਹੁੰਦਾ ਕਿ ਮੇਰੀ ਬਦਨਾਮੀ ਹੋਵੇ, ਪਰ ਕਈ ਵਾਰੀ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਬੱਚੇ ਨੂੰ ਚੰਗੇ ਮਾੜੇ ਦੀ ਸਮਝ ਹੀ ਨਹੀਂ ਰਹਿੰਦੀ। ਇਸ ਕਰਕੇ ਟੀਨ ਏਜ ਬੱਚਿਆਂ ਦੇ ਮਾਤਾ ਪਿਤਾ ਨੂੰ ਮੇਰੀ ਇਹ ਰਿਕੁਐਸਟ ਆ ਕਿ ਤੁਸੀਂ ਬੱਚਿਆਂ ਨੂੰ ਫੋਨ ਦੇ ਕੇ ਉਹਨਾਂ ਤੇ ਧਿਆਨ ਜ਼ਰੂਰ ਰੱਖੋ। ਜਿੰਨਾ ਕੁ ਸਾਡੇ ਹੱਥ ਵੱਸ ਹੈ, ਓਨਾ ਕੁ ਸਾਨੂੰ ਧਿਆਨ ਜ਼ਰੂਰ ਦੇਣਾ ਚਾਹੀਦਾ।
ਇਸ ਘਟਨਾ ਨੂੰ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਦੀ ਬਦਨਾਮੀ ਕਰਨਾ ਨਹੀਂ, ਬਲਕਿ ਤੁਹਾਡੇ ਨਾਲ ਸਾਂਝੀ ਕਰਨ ਦਾ ਇਹੀ ਮਕਸਦ ਆ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਘਟਨਾਵਾਂ ਘਟ ਰਹੀਆਂ, ਉਹੇ ਜਿਹੀ ਕੋਈ ਹੋਰ ਘਟਨਾ ਨਾ ਵਾਪਰੇ, ਉਹਦੇ ਲਈ ਅਸੀਂ ਸਤਰਕ ਰਹੀਏ। ਇਹ ਬਿਲਕੁਲ ਸੱਚੀ ਘਟਨਾ ਤੇ ਇਸੇ ਮਹੀਨੇ ਦੀ ਤੇਰਾਂ ਦਸੰਬਰ ਨੂੰ ਵਾਪਰੀ ਸੱਚੀ ਘਟਨਾ ਸ਼ਾਇਦ ਤੁਸੀਂ ਬਹੁਤ ਸਾਰੇ ਚੈਨਲਾਂ ਤੇ ਜਾਂ ਅਖਬਾਰ ਤੇ ਜ਼ਰੂਰ ਪੜ੍ਹੀ ਸੁਣੀ ਹੋਵੇਗੀ। ਕੱਲ੍ਹ ਜੋ ਆਪਾਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਪਟਿਆਲਾ ਜ਼ਿਲ੍ਹੇ ਦੀ ਸਾਂਝੀ ਕੀਤੀ ਸੀ, ਉਸ ਘਟਨਾ ਨੂੰ, ਉਸ ਕਹਾਣੀ ਨੂੰ ਤੁਹਾਡਾ ਬਹੁਤ ਸਾਰਾ ਪਿਆਰ ਮਿਲਿਆ ਤੇ ਉਹਦੇ ਜਿਹੜੇ ਕਮੈਂਟ ਆ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਵੀਰਪਾਲ ਬਰਾੜ, ਦਰਦ ਭਰੀ ਕਹਾਣੀ। ਅੱਗੇ ਨੇ ਅਵਿਰਾਜ ਸਿੰਘ, ਇਹ ਮੇਰੀ ਭੈਣ ਅਮਨ ਮਖੂ ਤੋਂ, ਇਹ ਗੁਰਮੀਤ ਦੀਦੀ ਦੇ ਦਰਾਣੀ ਹੀ ਆ ਤੇ ਇਹ ਭੈਣਾਂ ਵੀ ਆ, ਮਾਮੇ ਭੂਆ ਦੀਆਂ ਕੁੜੀਆਂ ਨੇ ਇਹ, ਤੇ ਇਹਨਾਂ ਨੇ ਭੇਜਿਆ ਇਮੋਜੀ। ਅੱਗੇ ਬਲਜੀਤ ਕੌਰ ਜੀ, ਹਾਂਜੀ ਬੇਟਾ, ਵੈਰੀ ਪੇਨਫੁੱਲ ਘਟਨਾ ਹੈ। ਹਾਂਜੀ ਬਿਲਕੁਲ, ਬਹੁਤ ਦੁੱਖ ਭਰੀ ਘਟਨਾ ਸੀ। ਅਸਲ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵੀ ਆਪਾਂ ਸੁਣਦੇ ਹਾਂ ਰੋਜ਼, ਉਹ ਪੇਨਫੁੱਲ ਹੀ ਹੁੰਦੀਆਂ ਨੇ, ਕਿਉਂਕਿ ਜਿੰਨਾ ਘਟਨਾਵਾਂ ਦਾ ਅੰਜਾਮ ਮਾੜਾ ਹੋਵੇ ਤੇ ਉਹ ਪੇਨਫੁੱਲ ਹੀ ਹੋਣਗੀਆਂ। ਅੱਗੇ ਜਗਤਾਰ ਸਿੰਘ, ਸਹੀ ਗੱਲ ਆ ਜੀ। ਅੱਗੇ ਕਸ਼ਮੀਰ ਖੱਖ ਜੀ, ਨਾਈਸ ਸਟੋਰੀ। ਵਨੀਤਾ ਰਾਣੀ, ਇਹਨਾਂ ਨੇ ਇਮੋਜੀ ਭੇਜੇ ਆ। ਅੱਗੇ ਪ੍ਰਗਟ ਸਿੰਘ, ਇਹ ਮੇਰੀ ਭੈਣ ਗੁਰਮੀਤ ਮਖੂ ਤੋਂ, ਇਹਨਾਂ ਨੇ ਵੀ ਇਮੋਜੀ ਭੇਜੇ ਆ। ਅੱਗੇ ਸਿੱਧੂ ਸਿੱਧੂ ਪੈਂਹਠ, ਨਾਈਸ ਸਟੋਰੀ ਸਿਸਟਰ। ਅੱਗੇ ਕੁਲਵਿੰਦਰ ਸਿੰਘ, ਬਹੁਤ ਦੁਖਦਾਈ ਘਟਨਾ ਹੈ। ਹਾਂਜੀ ਬਿਲਕੁਲ, ਬਹੁਤ ਦੁਖਦਾਈ ਘਟਨਾ। ਤੇ ਪ੍ਰਗਟ ਸਿੰਘ ਜੀ, ਦੀਦੀ ਜੀ ਬਹੁਤ ਸੋਹਣੀ ਸਟੋਰੀ ਆ, ਛੋਟੀ ਉਮਰ ਵਿੱਚ ਕਿਸੇ ਦਾ ਵਿਆਹ ਨਹੀਂ ਕਰਨਾ ਚਾਹੀਦਾ। ਹਾਂਜੀ, ਐ ਨਹੀਂ, ਚਲੋ ਛੋਟੀ ਉਮਰ ਦੇ ਵਿੱਚ ਵਿਆਹ ਤਾਂ ਭਾਵੇਂ ਹੈ ਨਾ, ਚਲੋ ਕਈ ਵਾਰੀ ਮਾਪੇ ਕਰ ਦਿੰਦੇ ਆ, ਪਰ ਜਿਹੜਾ ਜੀਵਨ ਸਾਥੀ ਆ ਉਹ ਹਾਣ ਪ੍ਰਵਾਨ ਦਾ ਹੋਣਾ ਚਾਹੀਦਾ। ਵੈਸੇ ਤਾਂ ਕਹਿੰਦੇ ਆ ਕਿ ਜੇ ਕਿਸੇ ਦੀ ਮੱਤ ਮਾ ਮਾਰੀ ਆ ਨਾ, ਕਿਸੇ ਦੀ ਮੱਤ ਕਹਿੰਦੇ ਮੱਤ ਉਹਦੀ ਖਰਾਬ ਹੋ ਗਈ, ਆਪਾਂ ਇਹ ਕਹਿੰਦੇ ਆ ਵੀ ਪਤਾ ਨਹੀਂ ਕੀ ਮੱਤ ਮਾਰੀ ਸੀ, ਵੀ ਜੇ ਕਿਸੇ ਦੇ ਮੱਥੇ ਤੇ ਕਲੰਕ ਲਿਖਿਆ, ਅਸਲ ਦੇ ਵਿੱਚ ਮੱਥੇ ਤੇ ਨਹੀਂ ਲਿਖਿਆ ਹੁੰਦਾ, ਉਹ ਸਾਡੀਆਂ ਹੀ ਜਿਹੜੀਆਂ ਲਾਪਰਵਾਹੀਆਂ ਦਾ ਨਤੀਜਾ ਹੁੰਦਾ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਵੀ ਮੈਰਿਡ ਕੁੜੀਆਂ ਜਿਹੜੀਆਂ ਜਾਂ ਮੈਰਿਡ ਬੰਦੇ ਆ, ਉਹਨਾਂ ਦੇ ਬਾਹਰ ਰਿਲੇਸ਼ਨ ਜ਼ਿਆਦਾ ਨੇ। ਇਹਦੇ ਵਿੱਚ ਪਰਿਵਾਰਾਂ ਦੇ ਵਿੱਚ ਹੋ ਰਹੇ ਜਿਹੜੇ ਭੇਦਭਾਵ ਜਾਂ ਪਤੀ ਪਤਨੀ ਦੀ ਆਪਸੀ ਅਣਬਣ ਇਹਦਾ ਕਾਰਨ ਆ। ਪਰਿਵਾਰ ਦੇ ਵਿੱਚ ਰਲ ਮਿਲ ਕੇ ਰਹਿਣਾ, ਇੱਕ ਦੂਜੇ ਦੇ ਵਿਸ਼ਵਾਸ ਨੂੰ ਕਾਇਮ ਰੱਖਣਾ ਹੀ ਬਹੁਤ ਵੱਡੀ ਗੱਲ ਹੁੰਦੀ ਆ। ਪਰ ਆਪਾਂ ਕਿਸੇ ਨੂੰ ਸਮਝਾ ਨਹੀਂ ਸਕਦੇ, ਕਿਉਂਕਿ ਹਰ ਇੱਕ ਇਨਸਾਨ ਇਹੀ ਕਹਿੰਦਾ ਵੀ ਮੈਂ ਬਹੁਤ ਸਿਆਣਾ। ਅੱਗੇ ਅਜੈਬ ਸਿੰਘ, Doctor Ajaib Gharat, wife Rajdeep Kaur. Very sad story sister ਜੀ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੀ ਇਸ ਕਹਾਣੀ ਨੂੰ, ਇਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਹੁਣ ਆਪਾਂ ਆਪਣੇ ਇਸ ਚੈਨਲ ਤੇ ਕ੍ਰਾਈਮ ਸਟੋਰੀਆਂ ਹੀ ਲੈ ਕੇ ਆਵਾਂਗੇ। ਪਹਿਲਾਂ ਵੀ ਆਪਾਂ ਇੱਕ ਵਾਰ ਕ੍ਰਾਈਮ ਸਟੋਰੀਆਂ ਸ਼ੁਰੂ ਕੀਤੀਆਂ ਸੀ, ਫਿਰ ਵਿੱਚ ਦੀ ਮੈਂ ਫਿਰ ਪਰਿਵਾਰਕ ਕਹਾਣੀਆਂ ਸਾਂਝੀਆਂ ਕਰਨ ਲੱਗ ਗਈ ਸੀ। ਪਰ ਹੁਣ ਮੈਨੂੰ ਇਹ ਲੱਗਦਾ ਵੀ ਜਿਹੜੇ ਆਪਣੇ ਚੈਨਲ ਨੇ, ਬਾਕੀਆਂ ਤੇ ਵੀ ਪਰਿਵਾਰਕ ਕਹਾਣੀਆਂ ਆਉਂਦੀਆਂ, ਵੀ ਇੱਕ ਚੈਨਲ ਤੇ ਇਸ ਤਰ੍ਹਾਂ ਦੀਆਂ ਸੱਚੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਇਹਦਾ ਟੌਪਿਕ ਆਪਾਂ ਸੱਚੀਆਂ ਘਟਨਾਵਾਂ ਵਾਲਾ ਹੀ ਰੱਖਾਂਗੇ। ਜੇ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ, ਤਾਂ ਤੁਸੀਂ ਜ਼ਰੂਰ ਸਾਂਝੀ ਕਰਿਓ ਮੇਰੇ ਨਾਲ। ਆਪਾਂ ਆਪਣੇ ਚੈਨਲ ਤੇ ਨਾਮ ਬਦਲ ਕੇ ਪੇਸ਼ ਕਰਾਂਗੇ। ਵੈਸੇ ਵੀ ਮੇਰੀ ਕੋਸ਼ਿਸ਼ ਹੁੰਦੀ ਆ ਵੀ ਕੋਈ ਵੀ ਆਪਾਂ ਕ੍ਰਾਈਮ ਸਟੋਰੀ ਕਤਲ ਦੀ ਜਾਂ ਬਲਾਤਕਾਰ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਹੁੰਦੀ ਆ, ਤੇ ਉਹਦਾ ਮੈਂ ਨਾਮ ਬਦਲ ਦਿਆਂ, ਕਿਉਂਕਿ ਭਾਵੇਂ ਅਗਲੇ ਨੂੰ ਨਹੀਂ ਇਤਰਾਜ਼, ਮੀਡੀਆ ਦੇ ਵਿੱਚ ਵੀ ਅਗਲੇ ਦੇ ਨਾਮ ਆਏ ਆ, ਪਰ ਫਿਰ ਵੀ ਦੂਜਿਆਂ ਦੀ ਪ੍ਰਾਈਵੇਸੀ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।